ਬਿਲਕੁਲ, ਚੰਦੂਮਾਜਰਾ ਸਾਹਿਬ, ਮਜੀਠੀਆ ਸਾਹਿਬ ਜੇਲ੍ਹ ਦੇ ਵਿੱਚ ਨੇ, ਕਾਫੀ ਲੰਮੇ ਸਮੇਂ ਤੋਂ ਹੋ ਗਿਆ, ਅੱਜ ਗਿਆਰਾਂ ਬਾਰਾਂ ਦਿਨ ਤੋਂ ਬੰਦ ਨੇ ਜੇਲ੍ਹ ਦੇ ਵਿੱਚ, ਪਰ ਵਿਜੀਲੈਂਸ ਵੱਲੋਂ ਇੱਕ ਵਾਰ ਫੇਰ ਉਹਨਾਂ ਦੇ ਘਰ ਤੇ ਅੰਮ੍ਰਿਤਸਰ ਦੇ ਵਿੱਚ ਚਾਰੇ ਪਾਸੋਂ ਘੇਰਾ ਪਾ ਲਿਆ ਗਿਆ। ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਨਜ਼ਦੀਕੀ ਰਹੇ ਹੋ, ਅਕਾਲੀ ਦਲ ਦਾ ਪਾਰਟ ਰਹੇ ਹੋ, ਇੱਕ ਅਕਾਲੀ ਦਲ ਦੇ ਵਿੱਚ ਰਹੇ ਹੋ।
ਦੇਖੋ, ਅਸੀਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਵੀ ਬਿਕਰਮ ਮਜੀਠੀਆ ਹੋਰਾਂ ਦਾ ਜਿਹੜਾ ਮਸਲਾ ਇਹ ਮਤਲਬ ਕੋਈ ਨਿੱਜੀ ਕਿੜ ਕੱਢਣ ਵਾਲਾ, ਰਾਜਸੀ ਬਦਲਾਖੋਰੀ ਵਾਲਾ ਨਹੀਂ ਹੋਣਾ ਚਾਹੀਦਾ, ਜਾਂ ਰਾਜਸੀ ਰੋਟੀਆਂ ਸੇਕਣ ਲਈ ਕਿਸੇ ਜਾਤੀ ਰੰਜਿਸ਼ ਲਈ ਨਹੀਂ ਕਿਸੇ ਨੂੰ ਵਰਤਣਾ ਚਾਹੀਦਾ। ਔਰ ਖਾਸ ਤੌਰ 'ਤੇ ਜਿਹੜੀਆਂ ਸਰਕਾਰੀ ਏਜੰਸੀਆਂ ਨੇ, ਇਹਨਾਂ ਨੂੰ ਸਰਕਾਰਾਂ ਨੂੰ ਬਿਲਕੁਲ ਰਾਜਸੀ ਰੰਜਿਸ਼ ਲਈ ਨਹੀਂ ਵਰਤਣਾ ਚਾਹੀਦਾ, ਕਿਉਂਕਿ ਪਿਛਲੇ ਸਮੇਂ ਵਿੱਚ ਵੀ ਮੇਰੇ ਨਾਲ ਕੁਦਰਤੀ ਸੀ ਬੀ ਆਈ ਨੇ ਦੋ ਵਾਰੀ, ਜਦੋਂ ਰੇਰ ਵੀਰੋ ਬੂਟਾ ਸਿੰਘ ਦੀ ਤਿੱਕੜੀ ਸੀ, ਦੋ ਵਾਰੀ ਮੇਰੇ 'ਤੇ ਸੀ ਬੀ ਆਈ ਨੇ ਜਾਂਚ ਕਰਾਈ ਸੀ। ਦੋਵੇਂ ਵਾਰੀ ਗੁਰੂ ਨੇ ਬਖਸ਼ਿਸ਼ ਕੀਤੀ, ਇਮਾਨਦਾਰੀ ਨਾਲ ਪੂਰਾ ਸਾਹਮਣੇ, ਮਤਲਬ ਉਹਨਾਂ ਨੂੰ ਪੰਜ ਪੈਸੇ ਦਾ ਕੋਈ ਸਾਡੇ 'ਤੇ ਇਲਜ਼ਾਮ ਨਹੀਂ ਸੀ ਲਾ ਸਕੇ। ਅਤੇ ਪਰ ਇੱਕ ਗੱਲ ਤਾਂ ਸਾਬਤ ਸੀ ਨਾ ਕਿ ਏਜੰਸੀਆਂ ਨੂੰ ਵਰਤ ਰਹੇ ਸੀ, ਅਤੇ ਇਸ ਤਰ੍ਹਾਂ ਏਜੰਸੀਆਂ ਦੀ ਜਿਹੜੀ ਦੁਰਵਰਤੋਂ ਆ ਉਹਨੂੰ ਅਸੀਂ ਚੰਗਾ ਨਹੀਂ ਸਮਝਦੇ। ਪਰ ਜੇ ਇੱਕ ਗੱਲ ਦੂਜੀ ਵੀ ਆ ਵੀ ਕਾਨੂੰਨ ਦੀਆਂ ਨਜ਼ਰਾਂ ਵੀ ਸਾਰੇ ਬਰਾਬਰ ਨੇ। ਕਾਨੂੰਨ ਇਹ ਨਹੀਂ ਕਹਿੰਦਾ ਵੀ ਫਲਾਣਾ ਲੀਡਰ ਆ, ਫਲਾਣਾ ਵਜ਼ੀਰ ਆ, ਫਲਾਣਾ ਰੋਹਬ ਆ ਕਿਸੇ ਦਾ, ਕਿਸੇ ਦੀ ਸਿਆਸਤ 'ਚ ਪਕੜ ਆ। ਮਤਲਬ ਕਾਨੂੰਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ ਔਰ ਗੈਰ ਕਾਨੂੰਨੀ ਗੱਲ ਮਤਲਬ ਕਿਸੇ ਤਰ੍ਹਾਂ ਵੀ ਨਹੀਂ ਸਮਾਜ ਵਿੱਚ ਹੋਣੀ ਚਾਹੀਦੀ। ਇਹ ਸਾਰਿਆਂ ਦੀ ਰਾਏ ਵੀ ਆ, ਸੋਚ ਵੀ ਆ।
ਬਿਲਕੁਲ, ਪੰਜਾਬ ਸਰਕਾਰ ਵੱਲੋਂ ਜਿਹੜਾ ਬੇਅਦਬੀ ਲੈ ਕੇ ਕਾਨੂੰਨ ਬਣਾਇਆ ਗਿਆ, ਚੰਦੂਮਾਜਰਾ ਸਾਹਿਬ ਕਿਸ ਤਰ੍ਹਾਂ ਦੇਖਦੇ ਨੇ ਉਸ ਕਾਨੂੰਨ ਨੂੰ?
ਦੇਖੋ, ਬੇਅਦਬੀ ਸੰਬੰਧੀ ਕੱਲ੍ਹ ਜਿਹੜਾ ਖਰੜਾ ਵਿਧਾਨ ਸਭਾ ਵਿੱਚ ਪੇਸ਼ ਹੋਇਆ, ਠੀਕ ਆ, ਦੇਰ ਆਏ ਦਰੁਸਤ ਆਏ, ਜਾਂ ਅਸੀਂ ਇਹਦੀ ਜਿਹੜੀਆਂ ਸਖਤ ਧਾਰਾਵਾਂ ਇਹਦੀਆਂ ਸ਼ੁਰੂ ਲਾਈਆਂ ਨੇ, ਭਾਵੇਂ ਬਿੱਲ ਪਹਿਲਾਂ ਵੀ ਦੋ ਵਾਰੀ ਆ ਚੁੱਕਿਆ ਵਿਧਾਨ ਸਭਾ 'ਚ, ਪਾਸ ਵੀ ਹੋ ਚੁੱਕਿਆ, ਰਾਸ਼ਟਰਪਤੀ ਜੀ ਦੀ ਟੋਕਰੀ 'ਚ ਪਿਆ ਪਿਛਲੇ ਕਈ ਸਮੇਂ ਤੋਂ, ਬਹੁਤ ਲੰਮੇ ਸਮੇਂ ਤੋਂ। ਪਰ ਇਹ ਬਿੱਲ ਦੇ ਵਿੱਚ ਭਾਵੇਂ ਸਖਤ ਧਾਰਾਵਾਂ ਕੀਤੀਆਂ ਨੇ ਸਜ਼ਾ ਦੇਣ ਲਈ, ਪਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਕਾਨੂੰਨ ਬਣਾਉਣਾ ਜ਼ਰੂਰੀ ਨਹੀਂ ਹੈ, ਕਾਨੂੰਨ ਲਾਗੂ ਕਰਨਾ ਜ਼ਰੂਰੀ ਆ। ਅਤੇ ਪੰਜਾਬ ਸਰਕਾਰ ਦੇ ਅੱਜ ਦੀ ਸਰਕਾਰ ਵੀ ਅਤੇ ਵਿਰੋਧੀ ਧਿਰ ਵਿੱਚ ਬੈਠੇ ਸਾਰੇ ਪਾਰਟੀਆਂ ਦੇ ਆਗੂਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਦੋ ਵਾਰੀ ਇਹ ਬਿੱਲ ਪਾਸ ਹੋਇਆ ਅਤੇ ਸ ਰਾਸ਼ਟਰਪਤੀ ਕੋਲ ਜਾ ਕੇ ਕਿਹੜੀ ਧਿਰ ਨੇ, ਕਿਹੜੇ ਐਮ ਐਲ ਏ ਨੇ, ਕਿਹੜੀ ਸਰਕਾਰ ਗਰੁੱਪ ਨੇ ਪੈਰਵਾਈ ਕੀਤੀ ਆ? ਕਿਸੇ ਨੇ ਕੋਈ ਪੈਰਵਾਈ ਨਹੀਂ ਕੀਤੀ, ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ, ਉਹ ਟੋਕਰੀ 'ਚ ਪਿਆ ਰਹਿ ਗਿਆ ਰਾਸ਼ਟਰਪਤੀ ਦੇ। ਜੇ ਉਹੀ ਹਸ਼ਰ ਇਹ ਬਿੱਲ ਦਾ ਹੋਣਾ, ਫਿਰ ਬਿੱਲ ਪਾਸ ਕਰਨ ਦਾ ਕੀ ਜ਼ਰੂ ਫਾਇਦਾ? ਅਤੇ ਬਿੱਲ ਲਿਆਉਣਾ ਜਾਂ ਖਰੜਾ ਤਿਆਰ ਕਰਕੇ ਵਿਧਾਨ ਸਭਾ 'ਚ ਭਾਸ਼ਣ ਕਰਾਉਣੇ ਇਹ ਜ਼ਰੂਰੀ ਨਹੀਂ ਹੈ। ਕੇਵਲ ਭਾਸ਼ਣਾਂ ਨਾਲ ਗੁੰਗਲੂ ਮਿੱਟੀ ਲਾਉਣ ਵਾਲੀ ਗੱਲ ਨੂੰ ਛੱਡ ਕੇ ਇਮਾਨਦਾਰੀ ਨਾਲ ਸਰਕਾਰ ਨੂੰ ਵੀ ਅਤੇ ਵਿਰੋਧੀ ਧਿਰ ਨੂੰ ਵੀ ਰੋਲ ਨਿਭਾਉਣਾ ਚਾਹੀਦਾ ਇਹ ਬਿੱਲ ਨੂੰ ਲਾਗੂ ਬਣਾਉਣ ਦੇ ਵਿੱਚ ਐਕਟ ਅਤੇ ਫਿਰ ਅੱਗੇ ਲਾਗੂ ਕਰਾਉਣ ਦੇ ਵਿੱਚ। ਅਤੇ ਇਹਦਾ ਜਵਾਬ ਵੀ ਦੇਣਾ ਪਏਗਾ ਕਿ ਪਿਛਲਾ ਬਿੱਲ ਹੁਣ ਤੱਕ ਦੇ ਪਾਸ ਹੋਏ ਕਿਉਂ ਨਹੀਂ ਹੋ ਸਕੇ। ਅਤੇ ਦੂਜੀ ਗੱਲ ਇਹ ਵੀ ਮੈਂ ਕਹਿਣਾ ਚਾਹਾਂਗਾ ਕਿ ਹੁਣ ਤੱਕ ਜਿੰਨੀਆਂ ਵੀ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਉਹਨਾਂ ਵਿੱਚੋਂ ਮੇਰਾ ਖਿਆਲ ਹੈ ਨੜਿਨਵੇਂ ਪਰਸੈਂਟ ਜਿਹੜੀ ਸ- ਪੁਲਿਸ ਦੀ ਰਿਪੋਰਟ ਆਉਂਦੀ ਰਹੀ ਆ ਵੀ ਮੰਦ ਬੁੱਧੀ ਵਾਲਿਆਂ ਨੇ ਇਹ ਸ਼ਰਾਰਤ ਕੀਤੀ ਆ। ਪਰ ਮੰਦ ਬੁੱਧੀ ਵਾਲਿਆਂ ਤੋਂ ਸ਼ਰਾਰਤ ਕਿਹਨੇ ਕਰਵਾਈ ਆ, ਮੰਦ ਬੁੱਧੀ ਵਾਲਿਆਂ ਨੂੰ ਵਰਤਿਆ ਕਿਹਨੇ ਆ, ਐਸੀ ਸਾਜ਼ਿਸ਼ ਦੇ ਪਿੱਛੇ ਹੱਥ ਕਿਹਦਾ, ਇਹ ਅੱਜ ਤੱਕ ਕਿਸੇ ਸਰਕਾਰ 'ਚ ਕਿਸੇ ਪਾਰਟੀ ਨੇ ਨੰਗਾ ਨਹੀਂ ਕੀਤਾ। ਸੋ ਇਸ ਨੂੰ ਨੰਗਾ ਕਰਨ ਦੀ ਅੱਜ ਬਹੁਤ ਲੋੜ ਹੈ।
ਬਿਲਕੁਲ, ਮਜੀਠੀਏ ਦੀ ਮੁਲਾਕਾਤ ਕਰਨ ਲਈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੇਲ੍ਹ 'ਚ ਜਾ ਸਕਦੇ ਨੇ ਜਾਂ ਨਹੀਂ?
ਨਹੀਂ, ਅਜੇ ਤਾਂ ਪਤਾ ਨਹੀਂ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਮਿਲਣ ਦੀ ਗੱਲ ਆ, ਕਿਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦਾ ਹਾਲ ਦੀ ਘੜੀ ਦਾ ਕੋਈ ਪ੍ਰੋਗਰਾਮ ਨਹੀਂ ਹੈ। ਤੇ ਜੇਲ੍ਹ ਦੇ ਆਪਣੇ ਰੂਲਸ ਹੁੰਦੇ ਨੇ, ਜੇਲ੍ਹ ਦੇ ਆਪਣੇ ਰੂਲਸ ਹੁੰਦੇ ਨੇ।
ਆਉਣ ਵਾਲੇ ਦਿਨਾਂ 'ਚ ਜਾ ਸਕਦੇ ਹੋ ਜਾ ਸਕਦੇ ਹੋ ਆਉਣ ਵਾਲੇ ਦਿਨਾਂ 'ਚ?
ਮੇਰਾ ਖਿਆਲ ਆ ਸਿਰਫ ਪਰਿਵਾਰਕ ਰਿਸ਼ਤੇ ਵਾਲੇ ਹੀ ਸ਼ਾਇਦ, ਜੋ ਮੈਨੂੰ ਪਤਾ ਲੱਗਿਆ, ਮਿਲਦੇ ਨੇ।
ਜੇ ਆਗਿਆ ਮਿਲੀ ਤਾਂ?
ਅਜੇ ਤਾਂ ਦੇਖਦੇ ਹਾਂ, ਕੀ ਪਤਾ ਜਦ ਤੱਕ ਜ਼ਮਾਨਤ ਹੋ ਜਾਏ ਉਹਨਾਂ ਦੀ।
ਠੀਕ ਹੈ ਜੀ।